ਆਹ ਦੇਖੋ ਜੀ, ਆਹ ਜਿਹੜੀ ਬੈੱਡ ਦੀ ਕੁਆਲਿਟੀ ਹੈ ਜੀ, ਇਹਦੇ ਵਿੱਚ ਆਹ ਦੇਖੋ ਡਰੈਸਿੰਗ ਟੇਬਲ ਆ ਜੀ।
ਜੀ।
ਪਿਛਲੀ ਵਾਰ ਤੁਹਾਨੂੰ ਦਿਖਾਈ ਸੀਗੀ ਤਹਿਖਾਨੇ ਵਾਲੀਆਂ ਅਲਮਾਰੀਆਂ ਜੀ।
ਹੂੰ। ਉਹ ਇਹਦੇ ਖਾਨੇ ਕਿੰਨੇ ਆ?
ਇਹਦੇ ਇਹਦੇ ਆਹ ਦੇਖੋ ਜੀ, ਪ੍ਰੋਫਾਈਲ ਪੱਲਾ ਲੱਗਿਆ ਹੋਇਆ ਜੀ, ਪ੍ਰੋਫਾਈਲ ਦਾ ਪੱਲਾ ਲੱਗਿਆ ਹੋਇਆ ਜੀ।
ਜੀ।
ਪਲੱਸ ਇਹਦੇ ਵਿੱਚ ਆਹ ਦੇਖੋ ਡਰੈਸਿੰਗ ਟੇਬਲ ਦਾ ਕੰਮ, ਹੁਣ ਪੂਰੀ ਅਲਮਾਰੀ ਖੁੱਲੂਗੀ ਜੀ।
ਹੂੰ। ਦੇਖੋ ਲੈ, ਹਾਂ।
ਦੇਖੋ ਹਜੇ ਹਜੇ ਅੱਧੀ ਖੁੱਲੀ ਸੀ, ਹੁਣ ਪੂਰੀ ਖੁੱਲੂਗੀ ਜੀ ਅਲਮਾਰੀ।
ਅੱਛਾ, ਵਿੱਚੋਂ ਵੀ ਖੁੱਲਦੀ ਆ ਜੀ।
ਔਰ ਇਹਦੇ ਥੱਲੇ ਵੀ ਦੇਖੋ ਪ੍ਰੋਫਾਈਲ ਜੀ, ਪ੍ਰੋਫਾਈਲ ਲੱਗੀ ਹੋਈ ਹੈ।
ਬਾਂਸਲ ਫਰਨੀਚਰ ਦੇ ਤੁਹਾਨੂੰ ਮੈਂ ਲੈ ਕੇ ਆਇਆ, ਆਪਾਂ ਗੱਲਬਾਤ ਕਰਾਉਨੇ ਆ, ਸਾਰੀ ਗੱਲਬਾਤ ਧਿਆਨ ਨਾਲ ਸੁਣਿਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਵਧੀਆ।
ਕਾਇਮ ਸੇ ਤਾਂ ਮੈਂ ਕਿਹਾ ਆਹ ਜਗਰਾਤੇ ਵਾਂਗੂ ਇੰਨੀਆਂ ਲਾਈਟਾਂ ਲੱਗੀਆਂ ਇਹਦੇ ਤੇ, ਆਹ ਬੈੱਡ ਇੰਨਾ ਸੋਹਣਾ।
ਹਾਂ ਬਿਲਕੁਲ, ਬੈੱਡ ਵੀ ਸੋਹਣਾ ਜੀ, ਇਹਦੀਆਂ ਲਾਈਟਾਂ ਵੀ ਸੋਹਣੀਆਂ ਤੇ ਪਾਲਿਸ਼ ਵੀ ਪੂਰੀ ਵਧੀਆ। ਇਹਨੂੰ ਪਾਲਿਸ਼ ਦੇਖੋ ਜੀ, ਇਹ ਪੀਲੀ ਨਹੀਂ ਹੋਊਗੀ ਪਾਲਿਸ਼।
ਹੂੰ ਯਾਰ ਜਗਦਾ ਬੜਾ, ਸਹੀ ਗੱਲ ਆ। ਅੱਛਾ, ਆਹ ਵਾਈਟਨੈਸ ਆਈ ਰਹਿਣੀ ਹੈ ਤੇ ਇਹ ਪੀਲਾ ਨਹੀਂ ਹੋਣਾ।
ਬਿਲਕੁਲ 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 ਜੀ, ਇਹ ਪੀਲਾ ਨਹੀਂ ਹੋਣਾ, ਪੀਯੂ ਪਾਲਿਸ਼ ਆ। ਔਰ ਸਾਰੀ ਨੂੰ ਫੈਬਰਿਕ ਲੱਗੀ ਹੋਈ ਹੈ ਜੀ। ਦੇਖੋ ਪੂਰਾ ਹੈਵੀ ਬੈੱਡ ਆ।
ਸਾਰੀ ਨੂੰ ਫੈਬਰਿਕ ਲੱਗੀ ਆ। ਹੂੰ।
ਇਹਦੇ ਵਿੱਚ ਆਪਣੇ ਕੋਲੇ ਦੇਖੋ ਜੀ, ਇੱਕ ਆ ਜਾਂਦਾ ਡਿਜ਼ਾਈਨ, ਇੱਕ ਆ ਆਟੋਮੈਨ ਵਾਲਾ ਡਿਜ਼ਾਈਨ ਆ ਜੀ। ਇਹਦੇ ਆਟੋਮੈਨ ਮੂਰੇ ਲੱਗਿਆ ਹੋਇਆ ਜੀ।
ਅੱਛਾ, ਇਹ
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਵਧੀਆ ਕੁਆਲਿਟੀ, ਰੀਜ਼ਨੇਬਲ ਪ੍ਰਾਈਸ।
ਹਾਂ,
ਔਰ ਇਹ ਸਾਰੇ ਬੈੱਡ ਜਿਵੇਂ ਆਪਣੇ ਕੋਲੇ ਸਟਾਰਟਿੰਗ ਪ੍ਰਾਈਸ ਬੈੱਡ ਦੀ ਸ਼ੁਰੂ, ਯਾਨੀ ਜਿਹੜੇ ਬੈੱਡ ਹੁੰਦੇ ਆਪਣੇ ਕੋਲੇ ਬਾਰਾਂ ਹਜ਼ਾਰ ਰੁਪਏ ਤੋਂ ਬੈੱਡ ਸਟਾਰਟ ਹੋ ਜਾਂਦੇ।
ਐਡੇ ਛੇ ਛੇ ਫੁੱਟੇ ਤੁਸੀਂ ਬੈੱਡ ਦਿਖਾ ਕੇ ਕਿਤੇ ਰੇਟ ਤੋਂ ਵੀ ਨਾ ਨਾ ਗਾਹਕ ਭਜਾ ਲਿਓ।
ਰੇਟ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਆ ਜੀ। ਆਪਣੇ ਜਿਹੜੇ ਸਟਾਰਟਿੰਗ ਪ੍ਰਾਈਸ ਆ ਬੈੱਡ ਦੀ ਸ਼ੁਰੂਆਤ ਆਪਣੇ ਕੋਲੇ ਬਾਰਾਂ ਹਜ਼ਾਰ ਰੁਪਏ ਬੈੱਡ ਤੋਂ ਸ਼ੁਰੂ ਹੋ ਜਾਂਦੇ ਆ ਬੈੱਡ, ਔਰ ਪੂਰਾ ਸਾਫ਼ ਮਾਲ ਮਿਲੂਗਾ, ਕੁਆਲਿਟੀ ਪੂਰੀ ਬੈਸਟ ਮਿਲੂਗੀ, ਗਰੰਟੀ ਫੁੱਲ ਹੋਊਗੀ ਮਾਲ ਦੀ, ਸ਼ੁਰੂ ਹੋ ਜਾਂਦੇ ਆ ਬੈੱਡ।
ਅੱਛਾ ਅੱਛਾ ਅੱਛਾ, ਬਾਰਾਂ ਬਾਰਾਂ ਹਜ਼ਾਰ ਰੁਪਏ ਤੋਂ ਬੈੱਡ ਸਟਾਰਟ ਨੇ। ਲੈ ਵੀ ਤੇ
ਤੇ ਅਲਮਾਰੀਆਂ ਵੀ ਦੇਖੋ ਸਾਡੇ ਕੋਲੇ ਵੈਰਾਈਟੀ ਬਹੁਤ ਹੈ ਜੀ, ਕੁਆਲਿਟੀ ਲਈ ਸਾਨੂੰ ਕਿਤੇ ਹੋਰ ਨਹੀਂ ਜਾਣ ਦੀ ਲੋੜ ਹੈਗੀ ਜੀ।
ਅੱਛਾ। ਹੂੰ ਜੀ।
ਆਹ ਦੇਖੋ ਜੀ, ਆਹ ਜਿਹੜੀ ਬੈੱਡ ਦੀ ਕੁਆਲਿਟੀ ਹੈ ਜੀ, ਇਹਦੇ ਵਿੱਚ ਆਹ ਦੇਖੋ ਡਰੈਸਿੰਗ ਟੇਬਲ ਆ ਜੀ। ਪਿਛਲੀ ਵਾਰ ਤੁਹਾਨੂੰ ਦਿਖਾਈ ਸੀਗੀ ਤਹਿਖਾਨੇ ਵਾਲੀਆਂ ਅਲਮਾਰੀਆਂ ਜੀ।
ਹੂੰ। ਉਹ ਇਹਦੇ ਖਾਨੇ ਕਿੰਨੇ ਆ?
ਇਹਦੇ ਇਹਦੇ ਆਹ ਦੇਖੋ ਜੀ, ਪ੍ਰੋਫਾਈਲ ਪੱਲਾ ਲੱਗਿਆ ਹੋਇਆ ਜੀ, ਪ੍ਰੋਫਾਈਲ ਦਾ ਪੱਲਾ ਲੱਗਿਆ ਹੋਇਆ ਜੀ।
ਜੀ।
ਪਲੱਸ ਇਹਦੇ ਵਿੱਚ ਆਹ ਦੇਖੋ ਡਰੈਸਿੰਗ ਟੇਬਲ ਦਾ ਕੰਮ, ਹੁਣ ਪੂਰੀ ਅਲਮਾਰੀ ਖੁੱਲੂਗੀ ਜੀ।
ਹੂੰ। ਦੇਖੋ ਲੈ, ਹਾਂ।
ਦੇਖੋ ਹਜੇ ਹਜੇ ਅੱਧੀ ਖੁੱਲੀ ਸੀ, ਹੁਣ ਪੂਰੀ ਖੁੱਲੂਗੀ ਜੀ ਅਲਮਾਰੀ।
ਅੱਛਾ, ਵਿੱਚੋਂ ਵੀ ਖੁੱਲਦੀ ਆ ਜੀ।
ਔਰ ਇਹਦੇ ਥੱਲੇ ਵੀ ਦੇਖੋ ਪ੍ਰੋਫਾਈਲ ਜੀ, ਪ੍ਰੋਫਾਈਲ ਲੱਗੀ ਹੋਈ ਹੈ ਜੀ। ਔਰ ਪੇਂਟ ਦੀ ਕੁਆਲਿਟੀ ਅਤੇ ਫਿਨਿਸ਼ਿੰਗ ਦੇਖੋ ਜੀ ਪੇਂਟ ਦੀ।
ਹੂੰ। ਚੈੱਕ ਕਰੋ।
ਆਮ ਪੇਂਟ ਨਹੀਂ ਹੈਗਾ ਜੀ ਇਹ, ਇਹ ਜਿਹੜਾ ਟੂ ਕੇ ਪੇਂਟ ਹੁੰਦਾ ਨਾ ਗੱਡੀਆਂ ਨੂੰ ਵੱਜਦਾ, ਉਹ ਪੇਂਟ ਹੈ ਜੀ।
ਹੂੰ। ਅੱਛਾ, ਉਹ ਆ।
ਉਹਦੇ ਵਿੱਚ ਵੀ ਮੈਟੈਲਿਕ ਦੇ ਵਿੱਚ ਟੈਕਸਚਰ ਕਲਰ ਆ ਜੀ, ਇਹ ਟੈਕਸਚਰ ਕਲਰ ਆ।
ਹੂੰ।
ਇਹਦੇ ਆ ਹੈਂਡਲ ਦੀ ਕੁਆਲਿਟੀ ਦੇਖੋ ਜੀ, ਰੋਜ਼ ਗੋਲਡ ਹੈਂਡਲ ਜੀ।
ਲੈ ਕਰੋ ਚੈੱਕ ਜੀ।
ਬਾਕੀ ਆ ਦੇਖੋ ਕੁਆਲਿਟੀ, ਲੁੱਕ ਅੰਦਰੋਂ ਦੇਖੋ ਜੀ, ਫਿਨਿਸ਼ਿੰਗ ਅਲਮਾਰੀ ਦੀ ਪੂਰੀ।
ਹੂੰ। ਤੇ ਇਹ ਇਹਦਾ ਮੈਂ ਰੇਟ ਤੁਹਾਨੂੰ ਫਿਰ ਮੈਂ ਪੁੱਛੂੰ, ਦੱਸ ਦੋਗੇ ਰੇਟ ਇਹਦਾ ਕਿ ਫੋਨ ਤੇ?
ਇਹਦਾ ਇਹਦਾ ਰੇਟ ਕੋਈ ਵੀ ਆਪਾਂ ਨੂੰ ਫੋਨ ਕਰੇ, ਆਪਾਂ ਫੋਨ ਤੇ ਦੱਸਾਂਗੇ, ਜਾਂ ਪਲੱਸ ਇੱਥੇ ਆ ਕੇ ਵਿਜ਼ਿਟ ਕਰੇ ਔਰ ਚੀਜ਼ ਨੂੰ ਦੇਖੇ, ਫੇਰ ਆਪਾਂ ਰੇਟ ਉਹਦਾ ਕਨਫਰਮ ਕਰਾਂਗੇ।
ਹੂੰ ਹੂੰ। ਬਈ ਜਿਸ ਹੌਸਲੇ ਨਾਲ ਤੁਸੀਂ ਗੱਲ ਕਹੀ ਆ ਵੀ ਆ ਕੇ ਦੇਖ ਲੈਣੇ, ਦਾ ਮਤਲਬ ਗਾਹਕ ਮੁੜਦਾ ਨਹੀਂ, ਚੰਗੀ ਚੀਜ਼ ਤੁਹਾਨੂੰ ਚੰਗੇ ਰੇਟ 'ਚ ਹੀ ਮਿਲੂਗੀ।
ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਿੱਚ ਆਪਣੇ ਕੋਲੇ ਤਿੰਨ ਤੋਂ ਚਾਰ ਕਲਰ, ਇਹ ਕਾਫੀ ਹੈ ਜੀ, ਕਰੀਮ ਵੀ ਆਪਣੇ ਕੋਲੇ ਅਵੇਲੇਬਲ, ਬਿਸਕੁਟੀ ਵੀ ਆ, ਵਾਈਟ ਵੀ ਆ, ਗ੍ਰੇ ਵੀ ਆ, ਲਾਈਟ ਗ੍ਰੇ ਵੀ ਆ, ਸਾਰੇ ਕਲਰ, ਸਿਲਵਰ ਵੀ ਆ, ਹਰ ਇੱਕ ਕਲਰ ਇਹਦੇ ਵਿੱਚ ਪੰਜ ਤੋਂ ਛੇ ਕਲਰ ਆਪਣੇ ਕੋਲੇ ਅਵੇਲੇਬਲ ਆ ਜੀ।
ਅੱਛਾ, ਇਹ ਕਾਫੀ 'ਚ ਆ ਗਿਆ। ਹੂੰ ਜੀ ਜੀ। ਹੂੰ।
ਕਿਉਂ ਜੀ?
ਬਾਕੀ ਇਹਦੇ ਵਿੱਚ ਆਪਣੇ ਕੋਲੇ ਅਲਮਾਰੀਆਂ ਦੀ ਰੇਂਜ ਬਹੁਤ ਬਹੁਤ ਦੂਰ ਤੱਕ ਹੈ ਜੀ। ਦੇਖੋ, ਆ ਜਾਓ ਜੀ, ਆ ਜਾਓ, ਅਲਮਾਰੀਆਂ ਦੇਖੋ ਜੀ ਤੁਸੀਂ।
ਬਾਲੀ ਲੰਬੀ ਹੈ ਜੀ ਅਲਮਾਰੀ। ਸੱਚ ਆਪਾਂ ਨੂੰ ਕਿੰਨੇ ਜਾਇਜ਼ ਜਿਹੇ ਰੇਟ ਤੋਂ ਸ਼ੁਰੂ ਹੋ ਜਾਊ ਵੀ ਆਹ
ਇੱਕ ਆਹ ਬੰਸਲ ਵਾਲੀ ਅਲਮਾਰੀ ਅਸੀਂ ਵੇਚਦੇ ਹਾਂ ਜੀ, ਸਾਡੇ ਨਾਮ ਦਾ ਬ੍ਰਾਂਡ ਆ ਜੀ। ਆਹ ਡਬਲ ਸ਼ੇਡ ਚ ਆ ਜਾਂਦਾ ਜੀ, ਦੇਖੋ ਕਿੰਨਾ ਪਿਸਤਾ ਕਲਰ ਅਲਮਾਰੀ ਕਹਿੰਦੇ ਆ ਜੀ।
ਅੱਛਾ, ਇਹਨੂੰ
ਡਬਲ ਸ਼ੀਸ਼ਾ ਜੀ, ਡਬਲ ਮਿਰਰ ਆ ਜੀ ਇਹਦੇ ਵਿੱਚ। ਜਿਵੇਂ ਲਗਾ ਲਓ ਇਹਦਾ ਬੈਨੀਫਿਟ ਇਹ ਹੁੰਦਾ ਜੀ, ਇਹ ਪਿਸਤਾ ਕਲਰ ਦੀ ਅਲਮਾਰੀ ਹੈ ਜੀ, ਦੇਖੋ ਕਲਰ ਦੇਖੋ ਕਿੰਨਾ ਯੂਨੀਕ ਹੈ ਜੀ।
ਹੂੰ ਅੱਛਾ ਜੀ, ਬੜਾ ਸੋਹਣਾ ਕਲਰ ਆਇਆ, ਬੜਾ ਸੋਹਣਾ
ਫਿਰ ਉਸ ਤੋਂ ਬਾਅਦ ਜੀ ਜਿਹੜੇ ਆਹ ਜਿਵੇਂ ਤੁਸੀਂ ਲਗਾ ਲਓ ਪੱਗ ਬੰਨਣੀ ਹੈ ਜੀ, ਕਿਸੇ ਨੇ ਹੋਰ ਨੇ ਘਰ ਦੇ ਮੈਂਬਰ ਨੇ ਤਿਆਰ ਹੋਣਾ, ਦੋ ਜਣੇ ਇਕੱਠੇ ਤਿਆਰ ਹੋ ਸਕਦੇ ਆ ਜੀ ਇਹਦੇ ਵਿੱਚ।
ਜੀ। ਆ ਬੜਾ ਜੱਬ
ਇਹ
ਸਾਡੇ ਘਰੇ ਇਹੀ ਗੱਲ ਰੋਜ਼ ਕਲੇਸ਼ ਪੈਂਦਾ, ਸ਼ੀਸ਼ੇ ਮੂਹਰੇ ਇੱਕ ਖੜ ਜੇ ਦੂਜਾ ਪਿੱਛੇ ਖੜਾ।
ਕਿਉਂਕਿ ਦੇਖੋ ਜੀ ਪੱਗ ਬੰਨਣ ਨੂੰ ਕਾਫੀ ਟਾਈਮ ਲੱਗ ਜਾਂਦਾ ਵਾ, ਫਿਰ ਘਰ ਦਾ ਕਿਸੇ ਕੋਈ ਦੂਜਾ ਮੈਂਬਰ ਆ ਉਹਨੇ ਟਾਈਮ ਲਾਣਾ ਹੁੰਦਾ ਵਾ।
ਹਾਂ ਜੀ ਜੀ ਹੂੰ
ਇਹਦੇ ਵਿੱਚ ਦੋ ਜਣੇ ਇਕੱਠੇ ਹੋ ਗਏ, ਉਧਰੋਂ ਵੀ ਤੁਸੀਂ ਤਿਆਰ ਹੋ ਸਕਦੇ, ਇਧਰੋਂ ਕੋਈ ਹੋਰ ਵੀ ਮੈਂਬਰ ਤਿਆਰ ਹੋ ਸਕਦਾ ਘਰ ਦਾ ਜੀ।
ਹੂੰ ਲੈ ਵੀ ਆ ਗੱਲਾਂ ਦੇਖ ਧਿਆਨ ਜੀ।
ਇਹਦਾ ਬਾਕੀ ਕੁਆਲਿਟੀ ਦੇਖੋ ਜੀ ਤੁਸੀਂ, ਇਹ ਜ਼ੀਰੋ ਡਿਗਰੀ ਚ ਅਲਮਾਰੀ ਆ, ਬਹੁਤ ਹੈਵੀ ਹੈਵੀ ਅਲਮਾਰੀਆਂ ਜੀ। ਸਾਡੇ ਕੋਲੇ ਬ੍ਰਾਂਡਡ ਅਲਮਾਰੀਆਂ, ਬੰਸਲ ਦੇ ਨਾਮ ਤੋਂ, ਸਾਡੇ ਨਾਮ ਤੋਂ ਹੀ, ਫਰਮ ਦੇ ਨਾਮ ਤੋਂ ਹੀ ਬ੍ਰਾਂਡ ਦੇ ਵਿੱਚ ਅਲਮਾਰੀ ਹੋਊਗੀ ਜੀ, ਲੇਜ਼ਰ ਕਟਿੰਗ ਹੋਊਗੀ।
ਅੱਛਾ, ਹੂੰ
ਇਹ ਚੀਜ਼ਾਂ ਯਾਨੀ ਤੁਹਾਨੂੰ ਬਹੁਤ ਮੁਸ਼ਕਿਲ, ਬਹੁਤ ਰੇਅਰ ਮਿਲਣਗੀਆਂ ਜੀ।
ਸਹੀ ਹੈ।
ਆਪਾਂ ਇਹ ਵੀ ਨਹੀਂ ਕਹਿੰਦੇ ਵੀ ਮਿਲ ਜਾਣਗੀਆਂ, ਪਰ ਨਹੀਂ ਮਿਲਣਗੀਆਂ, ਬਿਲਕੁਲ ਇੰਪੋਸੀਬਲ ਆ, ਪਰ ਜੇ ਮਿਲਣਗੀਆਂ ਰੇਅਰ ਮਿਲਣਗੀਆਂ ਜੀ।
ਹਾਂ, ਬਹੁਤ ਰੇਅਰ।
ਯਾਨੀ ਇਹ ਹਿਸਾਬ ਲਾ ਲਓ ਬਈ ਬਹੁਤ ਇੱਕ ਪਰਸੈਂਟ ਚਾਂਸ ਦੇ ਵਿੱਚ ਮਿਲਣਗੀਆਂ ਜੀ ਇਹ ਚੀਜ਼ਾਂ।
ਹੂੰ ਹਾਂ, ਇਹ ਬਾਕੀ ਇੱਕ ਗੱਲ ਹੋਰ ਆ, ਕੰਮ ਚਲਾਊ ਜਾਂ ਕੰਮ ਨਹੀਂ ਯਾਰ, ਬੰਦਾ ਤਾੜਦੇ ਚਾਹੇ ਵਿੱਚ ਇੰਨੀਆਂ ਖੁੱਲੀਆਂ, ਤੁਸੀਂ ਦੇਖੋ ਤਾਂ ਸਹੀ।
ਦੇਖੋ ਜੀ, ਬੋਥ ਸਾਈਡ ਹੈਂਗਰ ਆ ਗਿਆ ਜੀ, ਬੋਥ ਸਾਈਡ ਲੇਡੀਜ਼ ਲਈ ਲੇਡੀਜ਼, ਜੈਂਟਸ ਲਈ ਜੈਂਟਸ, ਸੈਂਟਰ 'ਚ ਵੀ ਹੈਂਗਰ ਆ ਜੀ।
ਲੈ ਹਾਂ, ਕਿਉਂ
ਲੌਂਗ ਕੋਟ ਟੰਗਣੇ ਆ, ਸ਼ਾਰਟ ਕੋਟ ਟੰਗਣੇ ਆ। ਜਿਵੇਂ ਆਪਾਂ ਨੂੰ ਕਈ ਵਾਰ ਦਿੱਕਤ ਆਉਂਦੀ ਹੈ ਜੀ ਬਈ ਆਪਣੇ ਨਾ ਲੌਂਗ ਕੋਟ ਹੁੰਦੇ ਆ ਫੋਲਡ ਹੋ ਜਾਂਦੇ ਆ ਥੱਲੋਂ ਦੀ, ਇਹ ਲੌਂਗ ਕੋਟ ਫੋਲਡ ਨਹੀਂ ਹੋਣਗੇ ਕਿਉਂਕਿ ਇਹਦਾ ਹੈਂਗਰ ਬਹੁਤ ਸਾਈਜ਼ ਵੱਡਾ ਵਾ ਜੀ।
ਜੀ? ਉਹ ਹਾਂ, ਲੈ ਮੈਂ ਉਹੀ ਗੱਲ ਹੈ।
ਆਪਣੇ ਕੋਲੇ ਦੇਖੋ ਤਿੰਨ ਫੁੱਟ, ਚਾਰ ਫੁੱਟ, ਪੰਜ ਫੁੱਟ, ਛੇ ਫੁੱਟ ਸਾਰੇ ਸਾਈਜ਼ ਹੀ ਅਵੇਲੇਬਲ ਹੁੰਦੇ ਆ ਜੀ ਅਲਮਾਰੀ ਦੇ, ਸਾਰੇ ਕਲਰ, ਸਾਈਜ਼, ਸਾਰੇ ਸਾਈਜ਼।
ਹੂੰ ਕਿਉਂ? ਅੱਛਾ ਜੀ, ਸਾਰੇ ਕਲਰ ਸਾਰੇ ਸਾਈਜ਼। ਹੂੰ ਚਲ
ਬਾਕੀ ਆਪਣੇ ਕੋਲੇ ਦੇਖੋ ਇਹ ਲੋਹੇ 'ਚ, ਦੇਖੋ ਲੋਹੇ 'ਚ ਨਾ ਤਿੰਨ ਤਰ੍ਹਾਂ ਦੀਆਂ ਕੈਟਾਗਰੀਆਂ ਆਉਂਦੀਆਂ ਜੀ।
ਜੀ।
ਇੱਕ ਆਉਂਦੀ ਹੈ ਸਟੈਂਡਰਡ, ਫਿਰ ਆਉਂਦੀ ਹੈ ਪ੍ਰੀਮੀਅਮ, ਫਿਰ ਆਉਂਦੀ ਹੈ ਲਗਜ਼ਰੀ।
ਹੂੰ ਲਗਜ਼ਰੀ ਆ ਗਈ।
ਆਪਣੇ ਕੋਲੇ ਪ੍ਰੀਮੀਅਮ 'ਚ ਵੀ ਫੁੱਲ ਵੈਰਾਈਟੀ ਹੋਊਗੀ, ਸਟੈਂਡਰਡ 'ਚ ਵੀ ਫੁੱਲ ਵੈਰਾਈਟੀ ਹੋਊਗੀ ਤੇ ਲਗਜ਼ਰੀ 'ਚ ਵੀ ਫੁੱਲ ਵੈਰਾਈਟੀ ਹੋਊਗੀ।
ਹਾਂ ਹੂੰ
ਇਹ ਇਹਨੂੰ ਜੇ ਵਜਨ ਕਰਾਂਗੇ ਆਪਾਂ weight ਦੇ ਹਿਸਾਬ ਨਾਲ, ਇਹ ਸਵਾ ਕੁਆਂਟਲ ਦੇ ਲਗਭਗ ਅਲਮਾਰੀਆਂ ਹੋਣਗੀਆਂ, ਇੱਕ ਸੌ ਪੱਚੀ ਕਿਲੋ ਦੀਆਂ।
<laughs>
ਆਮ ਬਾਜ਼ਾਰਾਂ ਦੇ ਵਿੱਚ ਕੀ ਮਿਲਦੀਆਂ ਜੀ ਪੰਤਾਲੀ ਤੋਂ ਪੰਜਾਹ ਕਿਲੋ ਵਜਨ।
ਮੇਰੇ ਇੱਕ ਵਜਨ ਜੰਨੀਆਂ।
ਹਾਂ, ਤੁਸੀਂ ਪੰਤਾਲੀ ਤੋਂ ਤੁਹਾਡੇ ਵਜਨ ਨਾਲੋਂ ਵੀ ਘੱਟ ਵਜਨ ਦੀਆਂ ਹੁੰਦੀਆਂ ਜੀ ਪੰਤਾਲੀ ਤੋਂ ਪੰਜਾਹ।
ਹਾਂ,
ਉਹ ਡੂੰਘੀਆਂ ਵੀ ਮੇਨ ਹੁੰਦੀ ਆ ਡੀਪ ਜੀ।
ਡੀਪ।
ਫਰੰਟ ਦੱਸ ਦਿੰਦੇ ਆ ਸਾਰੀ ਦੁਕਾਨਾਂ ਵਾਲੇ, ਕੀ ਕਰਦੇ ਆ ਤੁਹਾਨੂੰ ਚੌੜਾਈ ਦੱਸਣਗੇ ਜੀ ਅਲਮਾਰੀਆਂ ਦੀ, ਵਿੱਚੋਂ ਜਿਹੜੀ ਡੀਪ ਆ ਡੀਪ ਨੂੰ ਲੁਕੋ ਲੈਂਦੇ ਆ।
ਹਾਂ, ਸਹੀ ਹੈ
ਤੁਸੀਂ ਹਮੇਸ਼ਾ ਜਦੋਂ ਵੀ ਅਲਮਾਰੀ ਖਰੀਦਣੀ ਆ, ਸਾਡੇ ਤੋਂ ਨਹੀਂ ਖਰੀਦਣੀ, ਕਿਸੇ ਵੀ ਦੁਕਾਨ ਤੇ ਜਾਣਾ ਵਾ, ਅਲਮਾਰੀ ਕਿਸੇ ਵੀ ਦੁਕਾਨ ਤੇ ਖਰੀਦਣੀ ਆ, ਉਹਨੂੰ ਸਭ ਤੋਂ ਪਹਿਲਾਂ ਚੌੜਾਈ ਦੇ ਨਾਲ ਡੈਪਥ ਪੁੱਛੋ ਵੀ ਡੀਪ ਕਿੰਨੀ ਆ।
ਜੀ ਜੀ। ਹਾਂ
ਡੀਪ ਨਾਲ ਬਹੁਤ ਫਰਕ ਪੈਂਦਾ ਵੀਰ ਜੀ, ਕੱਲੀ ਡੀਪ ਨਾਲ ਤੁਹਾਡਾ ਸਾਈਡ ਪੱਲਾ ਨਹੀਂ ਘਟੂਗਾ।
ਹੂੰ
ਸਾਈਡ ਪੱਲਾ ਘਟ ਗਿਆ, ਜੇ ਆਹ ਸਾਈਡ ਤੇ ਦੋਨੇ ਪੱਲੇ ਨਹੀਂ ਘਟਣਗੇ ਡੀਪ ਨਾਲ, ਤੁਹਾਡੀਆਂ ਸੈਲਫਾਂ ਵੀ ਘਟਣਗੀਆਂ, ਤੁਹਾਡਾ ਆ ਪਾਰਟੀਸ਼ਨ ਵੀ ਘਟੂਗਾ, ਆ ਪਾਰਟੀਸ਼ਨ ਵੀ ਅੰਦਰ ਜਾਊਗਾ।
ਹੂੰ ਹਾਂ,
ਕਿੰਨੀ ਲੋਹਾ ਕਿੰਨਾ ਬਚ ਗਿਆ ਜੀ। ਫਿਰ ਉਹਦਾ ਨੁਕਸਾਨ ਕੀ ਹੈ ਡੀਪ ਘਟਣ ਨਾਲ?
ਕਿੰਨਾ ਬਾਤ ਜੀ।
ਤੁਹਾਡੇ ਜਿਹੜੇ ਕੱਪੜੇ ਦਾ ਹੈਂਗਰ ਆ ਉਹ ਤੁਹਾਡਾ ਸਟ੍ਰੇਟ ਰਹੂਗਾ ਜੀ।
ਹੂੰ
ਜੇ ਡੀਪ ਹੋਊਗਾ ਤਾਂ ਕੱਪੜੇ ਦਾ ਹੈਂਗਰ ਟੰਗੋਗੇ ਸਟ੍ਰੇਟ ਰਹੂਗਾ। ਜਦੋਂ ਤੁਹਾਡਾ ਉੱਨੀ ਇੰਚ ਅਠਾਰਾਂ ਇੰਚ ਡੂੰਗੀ ਹੋ ਗਈ ਤਾਂ ਉਹਨੇ ਬੈਂਡ ਕਰ ਜਾਣਾ ਵਾ।
ਹੂੰ ਗੱਲਾਂ ਨੋਟ ਕਰਨ ਵਾਲੀਆਂ ਜੀ,
ਠੀਕ ਹੈ ਜੀ, ਬਾਈ ਇੰਚ ਡੂੰਗੀ। ਤੁਸੀਂ ਸਾਡੇ ਤੋਂ ਨਾ ਲਵੋ, ਕਿਸੇ ਤੋਂ ਵੀ ਲਵੋ, ਉਹਨੂੰ ਡੀਪ ਪੁੱਛੋ ਜੀ।
ਗੱਲਾਂ ਪੁੱਛੋ ਇਹ।
ਹਾਂ, ਡੀਪ ਪੁੱਛੋ ਵੀ ਡੂੰਗੀ ਕਿੰਨੀ ਹੈ।
ਹਾਂ।